ਸੁਜਾਨਪੁਰ ਪੁਲਿਸ ਨੇ ਜੰਮੂ ਕਸ਼ਮੀਰ ਵੱਲ ਪਸ਼ੂਆਂ ਦੀ ਤਸਕਰੀ ਕਰਨ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦੇਈਏ, ਸੁਜਾਨਪੁਰ ਪੁਲਿਸ ਨੇ ਗੁਗਰਾਮ ਮੋੜ ਨੇੜੇ ਇੱਕ ਕੈਂਟਰ ਵਿੱਚੋਂ 13 ਗਊਆਂ ਨੂੰ ਬਰਾਮਦ ਕਰਨ ਵਿੱਚ ਸਫਲਤਾ ਹਾਸਿਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਰਜਿੰਦਰ ਮਨਹਾਸ ਅਤੇ ਥਾਣਾ ਇੰਚਾਰਜ ਦਵਿੰਦਰ ਪ੍ਰਕਾਸ਼ ਨੇ ਦੱਸਿਆ ਕਿ ਸੁਜਾਨਪੁਰ ਪੁਲਿਸ ਨੇ ਗੁਗਰਾਮ ਮੋੜ ਕੋਲ ਨਾਕਾਬੰਦੀ ਕੀਤੀ ਸੀ, ਜਿਸ ਦੌਰਾਨ ਇਸ ਕੈਂਟਰ ਨੂੰ ਰੋਕ ਕੇ ਉਸ ਦੀ ਤਲਾਸ਼ੀ ਲਈ ਗਈ ਤਾਂ ਇਸ ਵਿੱਚੋਂ 13 ਬੁਰੀ ਤਰ੍ਹਾਂ ਨਾਲ ਬੰਨੀਆਂ ਗਊਆਂ ਬਰਾਮਦ ਹੋਈਆਂ ਨੇ ਅਤੇ ਦੋ ਸ਼ਵਾਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ, ਦੋ ਸ਼ਵਾਰਾਂ ਦੀ ਪਛਾਣ ਪਰਵਿੰਦਰ ਸਿੰਘ ਅਤੇ ਰਫੀਕ ਮਸੀਹ ਵਜੋਂ ਹੋਈ ਹੈ, ਜੋ ਕਿ ਪਿੰਡ ਕਠਾਣਾ ਥਾਣਾ ਪੁਰਾਣਾ ਸ਼ਾਲਾ ਵਜੋਂ ਹੋਈ ਹੈ। ਉਹਨਾਂ ਦੱਸਿਆ ਕਿ ਪਰਵਿੰਦਰ ਸਿੰਘ ਅਤੇ ਰਫੀਕ ਮਸੀਹ ਦਰਿਆ ਰਾਹੀਂ ਜੰਮੂ ਕਸ਼ਮੀਰ ਨੂੰ ਪਸ਼ੂਆਂ ਦੀ ਤਸਕਰੀ ਕਰਨ ਲਈ ਲੈ ਕੇ ਜਾਂਦੇ ਸਨ। ਉਹਨਾਂ ਦੱਸਿਆ ਕਿ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉੱਥੇ ਉਹਨਾਂ ਨਾਲ ਕਿਹੜੇ-ਕਿਹੜੇ ਲੋਕਾਂ ਦੇ ਸੰਪਰਕ ਸਨ ਅਤੇ ਇਹ ਲੋਕ ਕਿੰਨੇ ਸਮੇਂ ਤੋਂ ਇਕੱਠੇ ਕੰਮ ਕਰ ਰਹੇ ਨੇ।
ਅੱਜ ਤੜਕੇ ਸਾਡੀ ਸੁਜਾਨਪੁਰ ਦੀ ਪੁਲਿਸ ਤੇ ਸਾਡੇ ਜਿਹੜੇ ਹਾਈਵੇ ਪੈਟਰੋਲਿੰਗ ਦੇ ਇੰਚਾਰਜ ਨੇ, ਉਹਨਾਂ ਨੇ ਆਪਣੀ ਫੋਰਸ ਨਾਲ ਮਾਧੋਪੁਰ ਦੇ ਨੇੜਿਓਂ ਇੱਕ ਟਰੱਕ, ਜਦੋਂ ਅਸੀਂ ਕੈਂਟਰ ਵੀ ਕਹਿ ਸਕਦੇ ਹਾਂ, ਉਹ ਇੱਕ ਫੜਿਆ ਚੈਕਿੰਗ ਦੌਰਾਨ ਔਰ ਉਹਦੇ ਵਿੱਚੋਂ ਸਾਨੂੰ 13 ਪਸ਼ੂ ਜਿਹੜੇ ਆ, ਗੋਕਾ ਪਸ਼ੂ ਹੈ, ਉਹਦੇ ਵਿੱਚ ਗਾਈਆਂ ਵੀ ਹੈ, ਬੌਲਦ ਵੀ ਹੈ, ਉਹ ਫੜੇ ਸੀ। ਸੋ ਮੌਕੇ ਤੇ ਆਪਾਂ ਦੋ ਬੰਦੇ ਜਿਹੜੇ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਬਲਵਿੰਦਰ ਹੈ ਤਾਜਪੁਰ ਪੰਡੋਰੀ ਦਾ ਔਰ ਦੂਜਾ ਹੈਗਾ ਰਫੀਕ ਮਸੀਹ, ਇੱਕ ਥਾਣਾ ਪਿੰਡ ਪੈਂਦਾ ਔਰ ਥਾਣਾ ਪੁਰਾਣਾ ਸ਼ਾਲਾ ਦੇ ਦੋਨੇ ਪਿੰਡ ਹੈਗੇ ਨੇ। ਔਰ ਇਹ ਜਿਹੜੇ ਹੈ ਇਹਨਾਂ ਦਾ ਮਕਸਦ ਸੀ ਵੀ ਇਹਨਾਂ ਨੂੰ ਜਿਹੜੇ ਪਸ਼ੂ ਹੈ ਬਾਈ ਜਿਹੜੇ ਖੱਡ ਤੋਂ ਕ੍ਰਾਸ ਕਰਾ ਕੇ J&K 'ਚ ਲੈ ਕੇ ਜਾਣੇ ਸੀ ਇਹਨਾਂ ਨੇ। ਔਰ ਇਹਨਾਂ ਦਾ ਬੇਸਿਕ ਮਕਸਦ ਹੈ ਵੀ ਪਿੱਛੋਂ ਇਹ ਦਊਵਾਲ ਦਾ ਇੱਕ ਸਾਡਾ ਜੱਗਾ ਹੈ, ਜਿਹੜਾ ਕਿ ਇਹਨਾਂ ਦਾ ਮੇਨ ਸਪਲਾਇਰ ਹੈ, ਇਹਨੂੰ ਜਿਹੜਾ ਹੈ ਇਹਨੂੰ ਅੱਗੇ ਪਾਰ ਕਰਾਉਂਦਾ ਸੀ। ਔਰ ਇਹਨਾਂ ਦਾ ਮਕਸਦ ਹੁੰਦਾ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਸ਼੍ਰੀਨਗਰ ਪਹੁੰਚਾਇਆ ਜਾਏ, ਜਿੱਥੇ ਕਿ ਇਹਨਾਂ ਨੂੰ ਐਜ ਏ ਇਹਨੂੰ ਮਾਸ ਇਹਨਾਂ ਦਾ ਜਿਹੜਾ ਯੂਜ਼ ਕੀਤਾ ਜਾਂਦਾ। ਸੋ ਇਹ ਬੇਸਹਾਰਾ ਪਸ਼ੂ ਸਾਡੀ ਸੁਜਾਨਪੁਰ ਪੁਲਿਸ ਨੇ ਇਹਨਾਂ ਨੂੰ ਛੁਡਾਇਆ ਔਰ ਆਪਾਂ ਇਹਨਾਂ ਨੂੰ ਗਊਸ਼ਾਲਾ ਦੇ ਦਿੱਤਾ ਤਾਂ ਕਿ ਇਹਨਾਂ ਦੀ ਦੇਖ ਰੇਖ ਹੋ ਸਕੇ।
ਕਿਹੜੀ ਕਿਹੜੀ ਧਾਰਾ ਲਾਈ ਹੈ ਜੀ?
ਇਹਨਾਂ ਦੇ ਖਿਲਾਫ ਜਿਹੜਾ ਪ੍ਰੀਵੈਂਸ਼ਨ ਟੂ ਕਰੂਐਲਿਟੀ ਐਕਟ ਔਰ ਕਾਊ ਸਲਾਟਰ ਐਕਟ ਦੀ ਧਾਰਾ ਜਿਹੜੀਆਂ ਆਪਾਂ ਇਹਨਾਂ ਤੇ ਲਾਈਆਂ।
ਸਰ, ਇਹਨਾਂ ਬੰਦਿਆਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਨਹੀਂ, ਇਹਨਾਂ ਦੇ ਖਿਲਾਫ ਨਹੀਂ ਹੈ। ਇਹ ਸਾਡੇ ਰਿਕਾਰਡ ਮੁਤਾਬਕ ਤੇ ਨਹੀਂ ਹੈ। ਹੋ ਸਕਦਾ ਕਰਦੇ ਹੋਣ ਔਰ ਇਹਨਾਂ ਨੇ ਕਈ ਵਾਰੀ ਕ੍ਰਾਸ ਵੀ ਕੀਤਾ, ਫੜੇ ਇਹ ਪਹਿਲੀ ਵਾਰੀ ਗਏ ਆ ਇੱਥੇ ਸਾਡੇ ਇਲਾਕੇ 'ਚ। ਇਹ ਤਾਂ ਮਤਲਬ ਇਹ ਨਹੀਂ ਵੀ ਬੇਕਸੂਰ ਨੇ, ਬਟ ਇਹ ਇਸ ਬਿਜ਼ਨਸ 'ਚ ਇਨਵੋਲਵ ਹੈ ਔਰ ਇਹਨਾਂ ਦੇ ਖਿਲਾਫ ਜਿਹੜੀ ਪੁਖਤਾ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਪਸ਼ੂਆਂ ਤੋਂ ਇਲਾਵਾ ਵੀ ਹੋਰ ਕੁਝ ਬਰਾਮਦ ਹੋਇਆ ਇਹਨਾਂ ਕੋਲੋਂ?
ਨਹੀਂ, ਇਹਨਾਂ ਤੋਂ ਫਿਲਹਾਲ ਤੇ ਕੋਈ ਬਰਾਮਦ ਨਹੀਂ ਹੈ, ਪਸ਼ੂ ਹੀ ਬਰਾਮਦ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।